ਮਹਾਨ ਪਰਮੇਸ਼ਰ ਖੁਦਾਵੰਦ, ਤੇਰੇ ਆਤਮਾ ਦੀ ਅੱਗ ਤੇਰੇ ਲੋਕਾਂ ਵਿੱਚ ਕੰਮ ਕਰੇ ਮੇਰੇ ਪਰਮੇਸ਼ਰ ਖੁਦਾਵੰਦਾ। ਤੇਰੇ ਆਤਮਾ ਦੀ ਅੱਗ ਖੁਦਾ ਮਹਾਨ ਪਰਮੇਸ਼ਰ ਪ੍ਰਭੂ ਯਹੋਵਾ, ਤੇਰੇ ਆਤਮਾ ਦੀ ਅੱਗ ਖੁਦਾ ਮਹਾਨ ਪਰਮੇਸ਼ਰ ਤੇਰੇ ਲੋਕਾਂ ਵਿੱਚ ਕੰਮ ਕਰੇ ਖੁਦਾਵੰਦਾ। Holy power, Jesus power, holy power, Jesus power, holy power, Jesus power, holy power, Jesus. ਦੇ ਖੁਦਾ ਮੈਂ ਤੇਰੇ ਕੰਮ ਕਰਾਂ, ਮੈਨੂੰ ਐਨੀ ਬੁੱਧ ਤੂੰ ਦੇ ਖੁਦਾ, ਮੈਂ ਤੇਰੇ ਕੰਮ ਕਰਾਂ। ਇੱਕ ਡਰ ਹੋਵੇ ਬਸ ਤੇਰਾ, ਇੱਕ ਡਰ ਹੋਵੇ ਬਸ ਤੇਰਾ, ਨਾ ਕਿਸੇ ਹੋਰ ਤੋਂ ਡਰਾਂ। ਐਨੀ ਬੁੱਧ ਤੂੰ ਦੇ ਖੁਦਾ, ਮੈਂ ਤੇਰੇ ਕੰਮ ਕਰਾਂ। ਮੈਨੂੰ ਐਨੀ ਬੁੱਧ ਤੂੰ ਦੇ ਖੁਦਾ, ਮੈਂ ਤੇਰੇ ਕੰਮ ਕਰਾਂ। ਉੱਠਾਂ ਬੈਠਾਂ ਖਾਵਾਂ ਪੀਵਾਂ, ਤੇਰੇ ਹੀ ਗੁਣ ਗਾਵਾਂ, ਤੇਰੇ ਹੀ ਗੁਣ ਗਾਵਾਂ। ਉੱਠਾਂ ਬੈਠਾਂ ਖਾਵਾਂ ਪੀਵਾਂ, ਤੇਰੇ ਹੀ ਗੁਣ ਗਾਵਾਂ। ਪਾਪ ਬਦੀ ਸਭ ਦਿਲ ਚੋਂ ਕੱਢ ਕੇ ਰੂਹ ਦੇ ਵਸਤਰ ਪਾਵਾਂ, ਰੂਹ ਦੇ ਵਸਤਰ ਪਾਵਾਂ, ਰੂਹ ਦੇ ਵਸਤਰ ਪਾਵਾਂ, ਰੂਹ ਦੇ ਵਸਤਰ ਪਾਵਾਂ। ਤੇਰੀ ਵਿੱਚ ਹਜ਼ੂਰੀ ਦੇ ਮੈਂ ਖੁਦ ਨੂੰ ਭਰਾਂ, ਤੇਰੀ ਵਿੱਚ ਹਜ਼ੂਰੀ ਦੇ ਕੇ ਮੈਂ ਖੁਦ ਨੂੰ ਭਰਾਂ। ਐਨੀ ਬੁੱਧ ਤੂੰ ਦੇ ਖੁਦਾ, ਮੈਂ ਤੇਰੇ ਕੰਮ ਕਰਾਂ। ਬੋਲ ਕੇ ਸਭ ਜਣ ਕਹਾਂਗੇ ਅੱਜ, ਬੋਲ ਕੇ ਕਹਾਂਗੇ ਅੱਜ ਪਰਮੇਸ਼ਰ ਨੂੰ। ਪਰਮੇਸ਼ਰ ਸੁਣੇਗਾ ਤੁਹਾਡੀ ਪੁਕਾਰ ਨੂੰ, ਅੱਜ ਤੁਹਾਡੀ ਪੁਕਾਰ ਨੂੰ ਸੁਣੇਗਾ ਪਰਮੇਸ਼ਰ, ਤੁਹਾਡੀ ਪੁਕਾਰ ਨੂੰ ਸੁਣੇਗਾ ਪਰਮੇਸ਼ਰ, ਤੁਹਾਡੇ ਰਸਤਿਆਂ ਨੂੰ ਖੋਲ ਦੇਵੇਗਾ। ਅੱਜ ਪਰਮੇਸ਼ਰ ਤੁਹਾਡੇ ਰਸਤਿਆਂ ਨੂੰ ਖੋਲ ਦੇਵੇਗਾ, ਪਰਮੇਸ਼ਰ ਤੁਹਾਡੇ ਰਸਤਿਆਂ ਨੂੰ ਖੋਲ ਦੇਵੇਗਾ, ਪਰਮੇਸ਼ਰ ਤੁਹਾਡੇ ਰਸਤਿਆਂ ਨੂੰ ਖੋਲ ਦੇਵੇਗਾ। ਅੱਜ ਪਰਮੇਸ਼ਰ ਅੱਜ ਬੰਦ ਰਸਤੇ ਮਸੀਹ ਯਿਸੂ ਨਾਸਰੀ ਦੇ ਨਾਮ ਵਿੱਚ ਖੋਲ ਜਾਣ। ਅੱਜ ਬੰਦ ਰਸਤੇ ਖੁੱਲ ਜਾਣ ਤੇ ਖੁਦਾ ਤੇਰੇ ਲੋਕਾਂ ਦੇ ਬੰਦ ਰਸਤੇ ਖੁੱਲ ਜਾਣ ਮੇਰੇ ਪਰਮੇਸ਼ਰ ਖੁਦਾਵੰਦਾ। ਅੱਜ ਆਪਣੀ ਬੁੱਧ ਦਾ ਬਹਾ ਦੇ ਖੁਦਾਵੰਦਾ, ਅੱਜ ਬੁੱਧ ਦਾ ਬਹਾ ਕਰ ਦੇ ਮੇਰੇ ਪਰਮੇਸ਼ਰ ਖੁਦਾਵੰਦਾ। ਤੇਰੇ ਲੋਕਾਂ ਦੇ ਰਸਤੇ ਖੁੱਲ ਜਾਣ ਮੇਰੇ ਪਰਮੇਸ਼ਰ, ਮਸੀਹ ਯਿਸੂ ਨਾਸਰੀ ਦੇ ਨਾਮ ਵਿੱਚ ਓਪਨ ਹੋ ਜਾਣ, ਓਪਨ ਹੋ। ਧਰਤੀ ਦੇ ਬੰਨਿਆਂ ਤੱਕ ਤੇਰੇ ਗਵਾਹ ਹੋਣ ਮੇਰੇ ਪਰਮੇਸ਼ਰ ਖੁਦਾਵੰਦਾ, ਔਰ ਤੁਹਾਨੂੰ ਮਹਿਮਾ ਮਿਲੇ ਖੁਦਾਵੰਦਾ, ਤੁਹਾਨੂੰ ਮਹਿਮਾ ਮਿਲੇ ਮੇਰੇ ਪਰਮੇਸ਼ਰ, ਤੁਹਾਨੂੰ ਮਹਿਮਾ ਮਿਲੇ ਖੁਦਾ ਮਹਾਨ ਪਰਮੇਸ਼ਰ ਖੁਦਾਵੰਦਾ। ਹਾਲੇਲੂਇਆ।
ਹਾਲੇਲੂਇਆ। ਖੁਦਾਵੰਦ ਪ੍ਰਭੂ ਯਿਸੂ ਮਸੀਹ ਕੀ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਉਹਦੀਆਂ ਰਹਿਮਤਾਂ, ਭਲਾਈਆਂ, ਦਿਆਲਗੀ ਔਰ ਵਫਾਦਾਰੀਆਂ ਲਈ ਕਿ ਪਰਮੇਸ਼ਰ ਨੇ ਸਾਨੂੰ ਅੱਜ ਤੱਕ ਸੰਭਾਲਿਆ, ਵੱਡੀ ਕਿਰਪਾ ਔਰ ਦਇਆ ਕੀਤੀ, ਅੱਜ ਤੱਕ ਜਿਉਂਦੇ ਰੱਖਿਆ ਕਿ ਅਸੀਂ ਉਹਦੇ ਨਾਮ ਦੀ ਮਹਿਮਾ ਔਰ ਵਡਿਆਈ ਕਰੀਏ। ਸਾਰੀ ਸੰਗਤ ਨੂੰ ਜੈ ਮਸੀਹ ਦੀ। ਪ੍ਰਭੂ ਦੇ ਆਦਰਯੋਗ ਦਾਸ ਔਰ ਦਾਸੀਆਂ ਨੂੰ ਜੈ ਮਸੀਹ ਦੀ। ਮੇਰੇ ਭਾਈ ਭੈਣੋ, ਵਚਨ ਜਦੋਂ ਅਸੀਂ ਪਹਿਲਾ ਕੁਰਿੰਥੀਆਂ ਇੱਕ ਅਧਿਆਏ ਜਦੋਂ ਅਸੀਂ ਉਹਦੀ ਛੱਬੀ ਆਇਤ ਚ ਪੜ੍ਹਦੇ ਆ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ ਹੋਇਆ ਕਿ ਆਪਣੇ ਸੱਦੇ ਹੋਏ ਤੇ ਧਿਆਨ ਦਿਓ। ਹਾਲੇਲੂਇਆ। ਕੀ ਕਿਹਾ ਪ੍ਰਭੂ ਨੇ? ਕਿ ਆਪਣੇ ਸੱਦੇ ਹੋਏ ਤੇ ਧਿਆਨ ਦਿਓ ਕਿ ਤੁਹਾਨੂੰ ਕਿੱਦਾਂ ਬੁਲਾਇਆ ਉਹਨੇ, ਕਿੱਦਾਂ ਤੁਹਾਨੂੰ ਚੁਣਿਆ ਉਹਨੇ। ਹਾਲੇਲੂਇਆ। ਔਰ ਜਿਹਨੂੰ ਬੁਲਾਉਂਦਾ ਆ, ਜਿਹਨੂੰ ਚੁਣਦਾ ਆ, ਪਰਮੇਸ਼ਰ ਉਹਦੇ ਤੋਂ ਕੰਮ ਲੈਂਦਾ ਆ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ, ਨਾ ਬਾਹਲੇ ਬੁੱਧਵਾਨ, ਨਾ ਬਾਹਲੇ ਕੁਲੀਨ, ਨਾ ਬਾਹਲੇ ਤਾਕਤਵਰ ਬਲਵਾਨਾਂ ਨੂੰ ਬੁਲਾਇਆ, ਪਰਮੇਸ਼ਰ ਨੇ ਸੰਸਾਰ ਦੇ ਮੂਰਖਾਂ ਨੂੰ ਚੁਣਿਆ ਆ। ਹਾਲੇਲੂਇਆ। ਕੀ ਕਰਨ? ਕਿ ਪਰਮੇਸ਼ਰ ਦੇ ਗਿਆਨ ਦੀਆਂ ਗੱਲਾਂ ਕਰਨ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੇ ਜਦੋਂ ਤੁਹਾਨੂੰ ਚੁਣਿਆ ਆ ਤਾਂ ਪਰਮੇਸ਼ਰ ਦੇ ਕੰਮਾਂ ਨੂੰ ਕਰੋ ਤੁਸੀਂ। ਜਦੋਂ ਤੁਸੀਂ ਪਰਮੇਸ਼ਰ ਦੇ ਕੰਮਾਂ ਨੂੰ ਕਰੋਗੇ, ਪਰਮੇਸ਼ਰ ਤੁਹਾਡੇ ਕੰਮਾਂ ਨੂੰ ਕਰੇਗਾ। ਹਾਲੇਲੂਇਆ। ਥੋੜਾ ਅਸੀਂ ਵਚਨ ਵੱਲ ਚੱਲਾਂਗੇ। ਜਦੋਂ ਅਸੀਂ ਮੱਤੀ ਦੀ ਅੰਜੀਲ ਇੱਕੀ ਅਧਿਆਏ, ਜਦੋਂ ਅਸੀਂ ਉਹਦੀ ਇੱਕ ਆਇਤ ਤੋਂ ਪੜ੍ਹਦੇ ਹਾਂ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ ਹੋਇਆ ਆ, ਜਾਂ ਉਹ ਯਰੂਸ਼ਲਮ ਦੇ ਨੇੜੇ ਆਏ ਔਰ ਜੈਤੂਨ ਦੇ ਪਹਾੜ ਉੱਤੇ ਬੈਤਫਗਾ ਕੋਲ ਪਹੁੰਚੇ, ਤਾਂ ਯਿਸੂ ਨੇ ਚੇਲਿਆਂ ਨੂੰ ਘੱਲਿਆ ਅਤੇ ਉਹਨਾਂ ਨੂੰ ਕਿਹਾ, ਉਸ ਪਿੰਡ ਨੂੰ ਜਿਹੜਾ ਤੁਹਾਡੇ ਸਾਹਮਣੇ ਹੈ, ਜਾਓ ਅਤੇ ਵੜਦੇ ਹੀ ਤੁਸੀਂ ਇੱਕ ਗਧੀ ਬੰਨ੍ਹੀ ਹੋਈ ਅਤੇ ਉਹਦੇ ਨਾਲ ਬੱਚੇ ਨੂੰ ਪਾਓਗੇ, ਸੋ ਖੋਲ੍ਹ ਕੇ ਮੇਰੇ ਕੋਲ ਲਿਆਓ। ਔਰ ਜੇ ਕੋਈ ਤੁਹਾਨੂੰ ਕੁਝ ਕਹੇ ਤਾਂ ਕਹਿਣਾ, ਭਾਈ ਪ੍ਰਭੂ ਨੂੰ ਇਹਨਾਂ ਦੀ ਲੋੜ ਹੈ, ਫਿਰ ਉਹ ਉਸੇ ਵੇਲੇ ਉਹਨਾਂ ਨੂੰ ਘੱਲ ਉਹਨਾਂ ਨੂੰ ਘੱਲ ਘੱਲ ਦੇਵੇਗਾ। ਸੋ ਇਹ ਇਸ ਲਈ ਹੋਇਆ ਕਿ ਨਬੀ ਦਾ ਇਹ ਵਚਨ ਪੂਰਾ ਹੋਵੇ, ਸਿਯੋਨ ਦੀ ਧੀ ਨੂੰ ਆਖੋ, ਵੇਖ ਤੇਰਾ ਪਾਤਸ਼ਾਹ ਅਧੀਨਗੀ ਨਾਲ ਗਧੀ ਉੱਤੇ, ਸਗੋਂ ਗਧੀ ਦੇ ਬੱਚੇ ਉੱਤੇ ਸਵਾਰ ਹੋ ਕੇ ਤੇਰੇ ਕੋਲ ਆਉਂਦਾ ਹੈ। ਤਾਂ ਚੇਲਿਆਂ ਨੇ ਜਾ ਕੇ ਜਿਕਰ ਯਿਸੂ ਨੇ ਹੁਕਮ ਦਿੱਤਾ ਸੀ ਤਿਹਾਈ ਕੀਤਾ ਅਤੇ ਗਧੀ ਨੂੰ ਬੱਚੇ ਸਣੇ ਲਿਆਏ ਔਰ ਆਪਣੇ ਲੀੜੇ ਉਹਨਾਂ ਦੇ ਉੱਤੇ ਪਾ ਦਿੱਤੇ ਅਤੇ ਉਹਨੂੰ ਉਹਨਾਂ ਦੇ ਉਹ ਉਹ ਉੱਤੇ ਚੜ੍ਹ ਬੈਠਾ। ਅਤੇ ਭੀੜ ਦੇ ਬਹੁਤਿਆਂ ਲੋਕਾਂ ਨੇ ਆਪਣੇ ਲੀੜੇ ਰਸਤੇ ਵਿੱਚ ਵਿਛਾਏ ਔਰ ਹੋਰਨਾਂ ਨੇ ਬ੍ਰਿਖਸ਼ਾਂ ਦੀਆਂ ਡਾਲੀਆਂ ਵੱਢ ਕੇ ਰਸਤੇ ਵਿੱਚ ਵਿਛਾ ਦਿੱਤੀਆਂ। ਅਤੇ ਭੀੜ ਜਿਹੜੀ ਉਹਦੇ ਅੱਗੇ ਪਿੱਛੇ ਚੱਲਦੀ ਜਾਂਦੀ ਸੀ, ਉੱਚੀ ਨਾਲ ਉੱਚੀ ਆਵਾਜ਼ ਨਾਲ ਆਖਦੀ ਆਖਣ ਲੱਗੀ, "ਹੋਸੰਨਾ, ਦਾਊਦ ਦੇ ਪੁੱਤ ਨੂੰ ਮੁਬਾਰਕ ਉਹ ਜਿਹੜਾ ਪ੍ਰਭੂ ਦੇ ਨਾਮ ਉੱਤੇ ਆਉਂਦਾ ਹੈ, ਪਰਮ ਧਾਮ ਵਿੱਚ ਹੋਸੰਨਾ।" ਔਰ ਜਦ ਉਹ ਯਰੂਸ਼ਲਮ ਵਿੱਚ ਵੜਿਆ ਤਾਂ ਸਾਰਾ ਸ਼ਹਿਰ ਇਹ ਆਖ ਕੇ ਹਿੱਲ ਗਿਆ ਕਿ ਇਹ ਕੌਣ ਹੈ? ਲੋਕਾਂ ਨੇ ਆਖਿਆ, ਇਹ ਯਿਸੂ ਗਲੀਲ ਦੇ ਨਾਸਰਤ ਦਾ ਨਬੀ ਆ। ਹਾਲੇਲੂਇਆ। ਜਦੋਂ ਪ੍ਰਭੂ ਯਿਸੂ ਮਸੀਹ ਦੇ ਫਰਾਣ ਦਾ ਸਮਾਂ ਨੇੜੇ ਆਇਆ ਨਾ, ਪ੍ਰਭੂ ਇੱਕ ਦਿਨ ਯਰੂਸ਼ਲਮ ਵਿੱਚ ਆਏ। ਜਦੋਂ ਯਰੂਸ਼ਲਮ ਵਿੱਚ ਜਾਣ ਤੋਂ ਪਹਿਲਾਂ ਪ੍ਰਭੂ ਨੇ ਕੁਝ ਸਮੇਂ ਦੀ ਬਾਟ ਸੀਗੀ ਦਾ, ਪ੍ਰਭੂ ਨੇ ਆਪਣੇ ਚੇਲਿਆਂ ਨੂੰ ਭੇਜਿਆ ਔਰ ਕਿਹਾ ਕਿ ਉਹ ਫਲਾਨਾ ਨਗਰ ਜਿਹੜਾ ਤੁਸੀਂ ਦੇਖਦੇ ਆ ਨਾ, ਉਹ ਨਗਰ ਵਿੱਚ ਤੁਸੀਂ ਜਦੋਂ ਵੜੋਗੇ ਨਾ, ਵੜਦੇ ਸਾਰ ਹੀ ਤੁਹਾਨੂੰ ਇੱਕ ਗਧੀ ਬੱਝੀ ਹੋਈ ਮਿਲੂਗੀ ਔਰ ਉਹਦਾ ਬੱਚਾ ਨਾਲ ਮਿਲਿਆ ਹੋ ਮਿਲੂ- ਮਿਲੂਗਾ। ਹਾਲੇਲੂਇਆ। ਔਰ ਤੁਸੀਂ ਉਹਨੂੰ ਲੈ ਕੇ ਆਉਣਾ ਆ। ਅਗਰ ਤੁਹਾਨੂੰ ਕੋਈ ਸਵਾਲ ਕਰੇ, ਤੁਸੀਂ ਕਹਿਣਾ ਕਿ ਪ੍ਰਭੂ ਨੂੰ ਇਹਦੀ ਜ਼ਰੂਰਤ ਆ। ਹਾਲੇਲੂਇਆ। ਔਰ ਜਿੱਦਾਂ ਪ੍ਰਭੂ ਨੇ ਕਿਹਾ, ਉਦਾਂ ਹੀ ਚੇਲਿਆਂ ਨੇ ਕੀਤਾ। ਔਰ ਜਦੋਂ ਉੱਥੇ ਗਏ ਤਾਂ ਉਸ ਜਗ੍ਹਾ ਦੇ ਉੱਤੇ ਨਾ, ਜਦੋਂ ਆਪਾਂ ਮਰਕਸ ਇੰਜੀਲ ਪੜ੍ਹਦੇ ਆ ਨਾ, ਗਿਆਰਾਂ ਅਧਿਆਇ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ ਕਿ ਲਾਗੇ ਲੋਕਾਂ ਨੇ ਨਾ ਪੁੱਛਿਆ ਉਹਨਾਂ ਨੂੰ, ਤੁਸੀਂ ਕਿਉਂ ਇਹਨੂੰ ਖੋਲ ਰਹੇ ਹੋ? ਤਾਂ ਉਹਨਾਂ ਨੇ ਕਿਹਾ ਕਿ ਪ੍ਰਭੂ ਨੂੰ ਇਹਦੀ ਜ਼ਰੂਰਤ ਆ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੇਰੇ ਭਾਈ ਭੈਣੋ, ਜਦੋਂ ਪ੍ਰਭੂ ਨੇ ਤੁਹਾਨੂੰ ਚੁਣਿਆ ਹੈ ਨਾ, ਉਹਨੇ ਤੁਹਾਨੂੰ ਇਹ ਦੇਖ ਕੇ ਨਹੀਂ ਚੁਣਿਆ ਕਿ ਤੁਸੀਂ ਬੜੇ ਬੁੱਧਵਾਨ ਆ, ਤੁਸੀਂ ਤੁਸੀਂ ਬੜੇ ਕੁਲੀਨ ਹੋ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਇਹ ਕਹਿੰਦਾ ਆ, ਕਿਉਂਕਿ ਬਾਈਬਲ 'ਚ ਲਿਖਿਆ ਹੋਇਆ ਆ ਕਿ ਪਰਮੇਸ਼ਰ ਨੇ ਸੰਸਾਰ ਦੇ ਮੂਰਖਾਂ ਨੂੰ ਚੁਣਿਆ ਹੋਇਆ ਆ। ਹਾਲੇਲੂਇਆ। ਕਿਉਂਕਿ ਜਿਹੜਾ ਪਹਿਲੇ ਬੁੱਧਵਾਨ ਆ, ਉਹਨੂੰ ਤਾਂ ਬ- ਸੰਸਾਰ ਦਾ ਬਹੁਤ ਜ਼ਿਆਦਾ ਗਿਆਨ ਆ ਉਹਨੂੰ। ਹਾਲੇਲੂਇਆ। ਉਹਨੇ ਥੋੜਾ ਇਧਰੋਂ ਲੈ ਲੈਣਾ, ਥੋੜਾ ਉਧਰੋਂ ਲੈ ਲੈਣਾ, ਉਧਰੋਂ ਲੈ ਲੈਣਾ, ਸਾਰੇ ਪਾਸਿਓਂ ਗਿਆਨ ਲੈ ਲੈਣਾ ਆ। ਹਾਲੇਲੂਇਆ। ਪਰ ਜਿਹੜਾ ਮੂਰਖ ਹੈ ਨਾ, ਜਿਹਨੂੰ ਕੁਝ ਨਹੀਂ ਪਤਾ ਹੈਗਾ, ਉਹਨੇ ਉਹਨੂੰ ਪਤਾ ਕਿ ਮੇਰਾ ਸਹਾਰਾ ਕੌਣ ਆ, ਮੇਰਾ ਫੋਕਸ ਕਿੱਥੇ ਆ। ਮੇਰਾ ਫੋਕਸ ਪਰਮੇਸ਼ਰ ਦੀ ਬਾਈਬਲ ਉੱਤੇ ਆ, ਮੇਰਾ ਵਿਸ਼ਵਾਸ ਪ੍ਰਭੂ ਦੇ ਉੱਤੇ ਆ, ਮੇਰਾ ਵਿਸ਼ਵਾਸ ਪ੍ਰਭੂ ਦੇ ਉੱਤੇ ਆ। ਮੇਰੇ ਮੇਰਾ ਹਰ ਮੈਂ ਜਦੋਂ ਵਿਸ਼ਵਾਸ ਕਰਦਾ ਆ, ਮੈਂ ਵਚਨ ਦੇ ਉੱਤੇ ਕਰਦਾ ਆ। ਹਾਲੇਲੂਇਆ। ਔਰ ਜਦੋਂ ਵਚਨ ਦੇ ਉੱਤੇ ਉਹਦਾ ਵਿਸ਼ਵਾਸ ਆ, ਤਾਂ ਵਚਨ ਹੀ ਅੰਦਰੋਂ ਨਿਕਲਣਾ ਆ, ਸੱਜੇ ਖੱਬੇ ਦੀਆਂ ਗੱਲਾਂ ਨਹੀਂ ਨਿਕਲਣੀਆਂ। ਹਾਲੇਲੂਇਆ। ਕਿਉਂਕਿ ਜਦੋਂ ਤੁਹਾਨੂੰ ਚੁਣ ਲਿਆ ਨਾ, ਪ- ਪਹਿਲੀ ਗੱਲ ਤਾਂ ਇਹ ਆ ਕਿ ਪ੍ਰਭੂ ਨੇ ਤੁਹਾਨੂੰ ਕੁਆਲਿਟੀ ਦੇਖ ਕੇ ਨਹੀਂ ਚੁਣਿਆ। ਹਾਲੇਲੂਇਆ। ਪ੍ਰਭੂ ਨੇ ਤੁਹਾਨੂੰ ਮੂਰਖ ਦੇਖ ਕੇ ਚੁਣਿਆ ਆ, ਕਿਉਂਕਿ ਜਿਹੜਾ ਮੂਰਖ ਇਨਸਾਨ ਆ, ਉਹਨੂੰ ਹੁਣ ਸੰਸਾਰ ਦੀ ਬੁੱਧ ਦੇ ਬਾਰੇ ਗਿਆਨ ਨਹੀਂ ਹੁੰਦਾ। ਉਹਨੂੰ ਉਹਨੂੰ ਇੰਨਾ ਪਤਾ ਕਿ ਜਿੱਧਰ ਉਹ ਤੁਰ ਪਿਆ ਨਾ, ਉਧਰ ਚੱਲ ਪਿਆ ਉਹ, ਫਿਰ ਉਹ ਪਿੱਛੇ ਮੁੜ ਕੇ ਨਹੀਂ ਦੇਖਦਾ। ਹਾਲੇਲੂਇਆ। ਚਾਹੇ ਨੁਕਸਾਨ ਹੋਵੇ ਜਾਂ ਘਾਟਾ ਪਵੇ, ਕੁਝ ਵੀ ਹੋਵੇ, ਉਹ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਕੀ ਕਰਦਾ ਆ? ਵਡਿਆਈ ਕਰਦਾ ਆ। ਕਿਉਂਕਿ ਜਿੱਦਾਂ ਜਿੱਦਾਂ ਤੁਸੀਂ ਵਡਿਆਈ ਕਰਦੇ ਜਾਓਗੇ, ਪਰਮੇਸ਼ਰ ਨੇ ਉਦਾਂ ਉਦਾਂ ਤੁਹਾਨੂੰ ਵਧਾਉਂਦਾ ਜਾਣਾ, ਉਦਾਂ ਉਦਾਂ ਤੁਹਾਨੂੰ ਆਸ਼ੀਸ਼ਾਂ, ਉਦਾਂ ਉਦਾਂ ਤੁਹਾਨੂੰ ਬਰਕਤਾਂ ਦੇਣੀਆਂ ਆ ਉਹਨੇ। ਕਿਉਂਕਿ ਵਚਨ ਕਹਿੰਦਾ ਆ ਕਿ ਤੁਸੀਂ ਮੇਰੇ ਧਰਮ ਤੇ ਰਾਜ ਨੂੰ ਭਾਲੋ, ਜਿਹੜੀਆਂ ਤੁਸੀਂ ਵਸਤਾਂ ਲੱਭਦੇ ਨਾ, ਮਗਰ ਪੈ ਕੇ ਮਿਲਣੀਆਂ। ਹਾਲੇਲੂਇਆ। ਕਿਉਂਕਿ ਅੱਜ ਲੱਭੀਆਂ ਨਹੀਂ ਹੈਗੀਆਂ ਆ। ਜਦੋਂ ਮਿਲੀਆਂ ਨਹੀਂ ਹੈਗੀਆਂ ਤਾਂ ਅਸੀਂ ਗੱਲਾਂ ਕਰਦੇ ਆ। ਹਾਲੇਲੂਇਆ। ਉਹ ਦੇਖੋ ਕਿ ਕਿੰਨੀ ਮਿਹਨਤ, ਰਾਤ ਰਾਤ ਭਰ ਕੇ ਜਾ ਕੇ ਮਿਹਨਤਾਂ ਕੀਤੀਆਂ। ਹਾਲੇਲੂਇਆ। ਸਾਰੀ ਸਾਰੀ ਰਾਤ ਬੈਠੇ ਰਹੇ, ਕੋਈ ਲਾਭ ਨਹੀਂ, ਕੋਈ ਹਾਨ ਨਹੀਂ, ਕਿਸੇ ਗੱਲ ਦੀ ਚਿੰਤਾ ਨਹੀਂ। ਹਾਲੇਲੂਇਆ। ਕਿਉਂਕਿ ਜਦੋਂ ਪਰਖਿਆ ਪ੍ਰਭੂ ਨੇ, ਤੁਸੀਂ ਪਰਖ ਵਿੱਚ ਖਰੇ ਨਿਕਲੇ। ਜਦੋਂ ਖਰੇ ਨਿਕਲੇ, ਧਰਤੀ ਦੀਆਂ ਵਸਤਾਂ ਤੁਹਾਡੇ ਲਈ ਆ, ਆਸ਼ੀਸ਼ਾਂ ਤੁਹਾਡੇ ਲਈ ਆ, ਬਰਕਤਾਂ ਤੁਹਾਡੇ ਲਈ ਆ। ਉਹ ਜਦੋਂ ਉਹ ਸਾਡੇ ਉੱਤੇ ਸਵਾਰ ਹੀ ਹੋ ਗਿਆ, ਕਿਉਂਕਿ ਵਚਨ 'ਚ ਲਿਖਿਆ, ਜਿੰਨਿਆਂ ਨੇ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕੀਤਾ। ਇਸ ਜਗ੍ਹਾ ਤੇ ਇਹਨਾਂ ਨੇ ਕਬੂਲ ਨਹੀਂ ਕੀਤਾ ਪ੍ਰਭੂ ਨੂੰ। ਹਾਲੇਲੂਇਆ। ਤਾਮ ਝਾਮ ਤਾਂ ਕੀਤੇ, ਆਪਣੇ ਲੀੜੇ ਵਿਛਾਤੇ ਪ੍ਰਭੂ ਦੇ ਚਰਨਾਂ ਦੇ ਵਿੱਚ, ਬਸਤਰ ਵਿਛਾ ਦਿੱਤੇ ਪ੍ਰਭੂ ਦੇ ਚਰਨਾਂ ਦੇ ਵਿੱਚ, ਪਰ ਇੱਕ ਗੱਲ ਜਿਹੜੀ ਆ, ਉਹ ਬੜੀ ਮਨ ਨੂੰ ਠੇਸ ਜਿਹੀ ਲੱਗਦੀ ਆ। ਹਾਲੇਲੂਇਆ। ਉਹ ਪੁੱਛਦੇ, ਜਦੋਂ ਅਸੀਂ ਆਪਾਂ ਇਹਦੀ ਆਪਾਂ ਗਿਆਰਾਂ ਪੜ੍ਹਦੇ ਆ ਨਾ, ਦਸ ਤੋਂ ਜਦੋਂ ਪੜ੍ਹਦੇ ਆ, ਔਰ ਜਦੋਂ ਯਰੂਸ਼ਲਮ ਵਿੱਚ ਵੜਿਆ ਤਾਂ ਸਾਰਾ ਸ਼ਹਿਰ ਇਹ ਆਖ ਕੇ ਹਿੱਲ ਗਿਆ ਕਿ ਇਹ ਕੌਣ ਹੈ? ਤਾਂ ਲੋਕਾਂ ਨੇ ਆਖਿਆ, ਇਹ ਗਲੀਲ ਦੇ ਨਾਸਰਤ ਦਾ ਨਬੀ ਆ ਇਹ। ਹਾਲੇਲੂਇਆ। ਕਬੂਲ ਨਹੀਂ ਕੀਤਾ ਪ੍ਰਭੂ ਨੂੰ, ਕਿਉਂਕਿ ਬਚਨ ਮੇਰਾ, ਪਰਮੇਸ਼ਰ ਦਾ ਬਚਨ ਇਹ ਕਹਿੰਦਾ ਕਿ ਜਿੰਨਿਆਂ ਨੇ ਮੇਰੇ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕੀਤਾ, ਪਰਮੇਸ਼ਰ ਨੇ ਉਹਨਾਂ ਨੂੰ ਪੁੱਤਰ ਹੋਣ ਦਾ ਹੱਕ ਦਿੱਤਾ। ਔਰ ਨਾ ਸਰੀਰ ਤੋਂ, ਨਾ ਲਹੂ ਤੋਂ, ਨਾ ਮਾਸ ਤੋਂ, ਨਾ ਕਿਸੇ ਪੁਰਖ ਦੀ ਇੱਛਾ ਤੋਂ ਲਿਖਦਾ ਲਿਖਿਆ ਗਿਆ ਆ, ਪਰਮੇਸ਼ਰ ਉਹਨੂੰ ਤਿਆਰ ਕਰਦਾ ਆ।
ਹਾਲੇਲੂਇਆ। ਕਿਉਂਕਿ ਜਦੋਂ ਚੁਣਦਾ ਹੈ ਨਾ ਪਰਮੇਸ਼ਰ, ਸਵਾਰ ਹੁੰਦਾ ਹੈ। ਹਾਲੇਲੂਇਆ। ਕਹਿੰਦਾ ਜਦੋਂ ਅਸੀਂ ਪੜ੍ਹਦੇ ਆ ਨਾ, ਜਦੋਂ ਅਸੀਂ ਇਹਦੀ ਪੰਜ ਤੋਂ ਪੜ੍ਹਦੇ ਆ ਨਾ, ਸਿਯੋਨ ਦੀ ਧੀ ਨੂੰ ਆਖੋ, ਵੇਖ ਤੇਰਾ ਪਾਤਸ਼ਾਹ ਅਧੀਨਗੀ ਨਾਲ ਗਧੀ ਉੱਤੇ, ਸਗੋਂ ਗਧੀ ਦੇ ਬੱਚੇ ਉੱਤੇ ਸਵਾਰ ਹੋ ਕੇ ਤੇਰੇ ਕੋਲ ਆਉਂਦਾ ਆ। ਹਾਲੇਲੂਇਆ। ਸਾਡੇ ਪ੍ਰਭੂ 'ਚ ਕਿੰਨੀ ਅਧੀਨਗੀ ਹੈ ਜੀ। ਹਾਲੇਲੂਇਆ। ਉਹਨੇ ਇਹ ਨਹੀਂ ਕਿਹਾ ਕਿ ਮੈਂ ਰੱਥਾਂ ਉੱਤੇ ਚੜ੍ਹ ਕੇ ਆਵਾਂ, ਘੋੜਿਆਂ ਤੇ। ਹਾਲੇਲੂਇਆ। ਵਚਨ ਕਹਿੰਦਾ ਕਈਆਂ ਦਾ ਭਰੋਸਾ ਰੱਥਾਂ ਉੱਤੇ ਆ, ਕਈਆਂ ਦਾ ਭਰੋਸਾ ਘੋੜਿਆਂ ਉੱਤੇ ਆ, ਆਪਣੇ ਬਲ ਉੱਤੇ ਆ, ਪਰ ਮੇਰਾ ਭਰੋਸਾ ਕਿਹਦੇ ਉੱਤੇ ਆ ਜੀ? ਮੇਰੇ ਪਰਮੇਸ਼ਰ ਉੱਤੇ। ਹਾਲੇਲੂਇਆ। ਉਹ ਤਾਂ ਹੀ ਤਾਂ ਉਹਨੇ ਚੁਣਿਆ ਆ, ਕਿਉਂਕਿ ਤੁਸੀਂ ਸੱਜੇ ਖੱਬੇ ਵੱਲ ਧਿਆਨ ਨਹੀਂ ਕੀਤਾ ਅੱਜ ਤੱਕ। ਹਾਲੇਲੂਇਆ। ਜਦੋਂ ਤੁਸੀਂ ਧਿਆਨ ਨਹੀਂ ਨਾ ਕੀਤਾ, ਤੁਹਾਨੂੰ ਚੁਣ ਲਿਆ ਉਹਨੇ, ਉਹ ਉਤਰਿਆ ਉਹਦਾ ਆਤਮਾ। ਹਾਲੇਲੂਇਆ। ਜੇ ਬੁੱਧਵਾਨ ਸਮਝ ਕੇ ਨਹੀਂ ਉਤਰਿਆ ਕਿ ਤੁਸੀਂ ਬੜੇ ਬੁੱਧਵਾਨ ਸੀਗੇ ਜੀ, ਜੇ ਉਹ ਐਦਾਂ ਨਹੀਂ। ਉਹਨੇ ਦੇਖਿਆ ਪਰਮੇਸ਼ਰ ਨੇ, ਚੈੱਕ ਕੀਤਾ ਪਰਮੇਸ਼ਰ ਨੇ। ਹਾਲੇਲੂਇਆ। ਕਿਉਂਕਿ ਜਿਹਨੂੰ ਚੁਣਦਾ ਆ, ਉਹਨੂੰ ਉਹਨੂੰ ਠਹਿਰਾਉਂਦਾ ਪਰਮੇਸ਼ਰ। ਹਾਲੇਲੂਇਆ। ਵਚਨ ਕਾ ਸੱਦੇ ਹੋਏ ਤਾਂ ਬਥੇਰੇ ਆ, ਪਰ ਚੁਣੇ ਹੋਏ ਕਿੱਦਾਂ ਹੁੰਦੇ ਆ? ਬਹੁਤ ਘੱਟ ਆ। ਹਾਲੇਲੂਇਆ। ਕੋਈ ਵਚਨ ਕਹਿੰਦਾ ਆਪਣੇ ਸੱਦੇ ਹੋਏ ਤੇ ਧਿਆਨ ਦਿਓ ਸਭ ਜਣ, ਕਿਉਂਕਿ ਜਦ ਜਿਹੜੇ ਮਤਲਬ ਜਦੋਂ ਆਪਾਂ ਇੱਕ ਸੌ ਉੱਨੀ ਨੰਬਰ ਜ਼ਬੂਰ ਪੜ੍ਹਦੇ ਆ ਨਾ, ਜਿਹੜੇ ਪਰਮ ਚਾਲ ਆ, ਹਾਲੇਲੂਇਆ, ਉਹ ਪਰਮੇਸ਼ਰ ਦੀ ਵਿਵਸਥਾ ਵੱਲ ਕੀ ਕਰਦੇ ਆ? ਉਹ ਹਮੇਸ਼ਾ ਧਿਆਨ ਰੱਖਦੇ ਪਰਮੇਸ਼ਰ ਵੱਲ। ਜਿਨ੍ਹਾਂ ਦੀ ਚਾਲ ਹੀ ਇਹ ਆ ਕਿ ਮੈਂ ਵਚਨ ਦੇ ਉੱਤੇ, ਵਚਨ ਤੇ ਮਨ ਲਾਉਣਾ। ਅੱਜ ਕਹਿੰਦੇ ਅਸੀਂ ਪਵਿੱਤਰ ਹੋਣਾ ਚਾਹੁੰਦੇ ਆ। ਹਾਲੇਲੂਇਆ। ਵੱਡੀ ਇਹੀ ਇੱਛਾ ਹੁੰਦੀ, ਅਸੀਂ ਪਵਿੱਤਰ ਹੋਣਾ ਚਾਹੁੰਦੇ ਆ, ਵਚਨ ਦੀ ਪਾਲਣਾ ਕਰੋ। ਹਾਲੇਲੂਇਆ।